ਉਹਨਾਂ ਨੂੰ ਆਪਣਾ ਹੀ ਨਹੀਂ ਪਤਾ ਵੀ ਮੇਰੀ ਜ਼ਿੰਦਗੀ ਕੀ ਹੈ। ਵੀਹ ਤੀਹ ਹਜ਼ਾਰ ਡਾਲਰ ਦਾ ਮੈਟਰਸ ਲਿਆ ਸੌਣ ਨੂੰ ਤੇ ਮੈਂ ਵਧੀਆ ਸੌਂ, ਨੀਂਦ ਉੱਤੇ ਵੀ ਨਹੀਂ ਆ ਰਹੀ ਤੇ ਨੀਂਦ ਦੀ ਗੋਲੀ ਖਾ ਰਹੇ ਨੇ। ਕਿੰਨੀਆਂ ਮਾਵਾਂ ਰਾਤ ਨੂੰ ਘਰੋਂ ਕੱਢੀਆਂ ਜਾਂਦੀਆਂ ਨੇ। ਸਰੂ ਵਰਗੀਆਂ ਜਵਾਨ ਧੀਆਂ ਇੱਥੇ ਪੀ ਐਚ ਡੀ ਕੀਤੀਆਂ, ਸਾਡੇ ਮਾਂ-ਬਾਪ ਬਿਨਾਂ ਸੋਚੇ ਰਿਸ਼ਤੇ। ਉੱਥੇ ਦਾ ਜਿਹੜਾ ਸਿਰੇ ਦਾ ਨਸ਼ਈ ਮੁੰਡਾ ਇੱਥੇ ਆ ਕੇ ਸੋਨੇ ਦੀ ਚੇਨੀ ਪਾਈ, ਦੋ ਦਿਨ ਚਮਕ ਧਮਕ ਕੀਤੀ ਤੇ ਅੱਖਾਂ ਮੀਟ ਕੇ ਕਿਸੇ ਨੂੰ ਪੁੱਛੇ ਬਿਨਾਂ ਰਿਸ਼ਤਾ ਕਰਕੇ ਤੇ ਕੁੜੀ ਨੂੰ ਜਹਾਜ਼ੇ ਚੜਾ ਦਿੰਦੇ ਨੇ। ਤੁਹਾਨੂੰ ਤੇ ਚੱਜ ਨਾਲ ਕੋਈ ਗੁੱਡ ਮਾਰਨਿੰਗ ਕਹਿਣ ਵਾਲਾ ਵੀ ਨਹੀਂ ਸਵੇਰ ਨੂੰ ਮਿਲਦਾ। ਮੈਂ ਤੇ ਕਈ ਵਾਰੀ ਲੱਗਦਾ ਹੁੰਦਾ ਵੀ ਅਸੀਂ ਜੰਮੇ ਪੈਸੇ ਬਣਾਉਣ ਲਈ। ਡਾਲਰ ਦੇ ਮਾਲਕ ਨਾ ਬੱਚੇ ਘਰ ਰੱਖ ਸਕੇ, ਨਾ ਕੋਈ ਹੌਬੀ ਪੈਦਾ ਕਰ ਸਕੇ, ਨਾ ਆਪਣੇ ਆਪਣੀ ਜ਼ਿੰਦਗੀ ਜੀ ਸਕੇ। ਉਹਨਾਂ ਨੂੰ ਆਪਣਾ ਹੀ ਨਹੀਂ ਪਤਾ ਵੀ ਮੇਰੀ ਜ਼ਿੰਦਗੀ ਕੀ ਹੈ। ਬਸ ਇੱਕੋ ਹੀ ਗੱਲ ਹੈ, ਸਵੇਰ ਤੋਂ ਉੱਠ ਕੇ ਬਾਰਾਂ ਘੰਟੇ, ਚੌਦਾਂ ਘੰਟੇ, ਸੋਲਾਂ ਘੰਟੇ ਕੰਮ ਤੇ ਕੰਮ। ਮਿਲੀਅਨਸ ਡਾਲਰਸ ਪਏ ਨੇ ਬੈਂਕ 'ਚ, ਵੀਹ ਤੀਹ ਹਜ਼ਾਰ ਡਾਲਰ ਦਾ ਮੈਟਰਸ ਲਿਆ ਸੌਣ ਨੂੰ ਤੇ ਮੈਂ ਵਧੀਆ ਸੌਂ, ਨੀਂਦ ਉੱਤੇ ਵੀ ਨਹੀਂ ਆ ਰਹੀ ਤੇ ਨੀਂਦ ਦੀ ਗੋਲੀ ਖਾ ਰਹੇ ਨੇ। ਕੈਨੇਡਾ ਦੇ ਵਿੱਚ ਦੋਸਤੋ ਕਿੰਨੇ ਨਸ਼ੇ ਨੇ, ਤੁਸੀਂ ਕਈ ਸਮਝਦੇ ਹੋ ਕਿ ਸ਼ਾਇਦ ਉਹ ਸੁਰਗ ਹੈ, ਵਧੀਆ ਮੁਲਕ ਹੈ, ਮੈਂ ਕੈਨੇਡਾ ਨੂੰ ਨਿੰਦਦਾ ਨਹੀਂ, ਮੈਂ ਕੈਨੇਡੀਅਨ ਹਾਂ। ਕਿੰਨੇ ਗੈਂਗਸ ਬਣੇ ਹੋਏ ਨੇ, ਕਿੰਨੀਆਂ ਮਾਵਾਂ ਰਾਤ ਨੂੰ ਘਰੋਂ ਕੱਢੀਆਂ ਜਾਂਦੀਆਂ ਨੇ। ਸਰੂ ਵਰਗੀਆਂ ਜਵਾਨ ਧੀਆਂ ਇੱਥੇ ਪੀ ਐਚ ਡੀ ਕੀਤੀਆਂ, ਸਾਡੇ ਮਾਂ-ਬਾਪ ਬਿਨਾਂ ਸੋਚੇ ਰਿਸ਼ਤੇ। ਉੱਥੇ ਦਾ ਜਿਹੜਾ ਸਿਰੇ ਦਾ ਨਸ਼ਈ ਮੁੰਡਾ ਇੱਥੇ ਆ ਕੇ ਸੋਨੇ ਦੀ ਚੇਨੀ ਪਾਈ, ਦੋ ਦਿਨ ਚਮਕ ਧਮਕ ਕੀਤੀ ਤੇ ਅੱਖਾਂ ਮੀਟ ਕੇ ਕਿਸੇ ਨੂੰ ਪੁੱਛੇ ਬਿਨਾਂ ਰਿਸ਼ਤਾ ਕਰਕੇ ਤੇ ਕੁੜੀ ਨੂੰ ਜਹਾਜ਼ੇ ਚੜਾ ਦਿੰਦੇ ਨੇ। ਸਰੂ ਵਰਗੀ ਕੁੜੀ ਜਵਾਨ ਪੰਜਾਬਣ ਮਾਣ ਜਿੱਤੇ ਸਾਨੂੰ ਛੇਆਂ ਮਹੀਨਿਆਂ ਬਾਅਦ ਕੁੜੀ ਦਾ ਫੇਸ ਨਹੀਂ ਪਛਾਣ ਹੁੰਦਾ, ਛਾਈਆਂ ਨਾਲ ਭਰ ਗਿਆ, ਮੁੰਡਾ ਘਰ ਨਹੀਂ ਵੜਦਾ, ਨਸ਼ੇ ਖਾਂਦਾ ਏ, ਮਾਂ ਬਾਪ ਵੱਖਰੇ ਤੰਗ ਉਹਨੂੰ ਕਰ ਰਹੇ ਨੇ। ਕੀ ਹੋ ਰਿਹਾ ਸਾਡੇ ਸਮਾਜ ਨੂੰ? ਮੈਂ ਥੋੜ੍ਹੇ ਜਿਹੇ ਟਾਈਮ ਦੇ ਵਿੱਚ ਆਪਣੇ ਦਿਲ ਦੀ ਤੁਹਾਨੂੰ ਜੋ ਦੁਖਾਂਤ ਮੇਰੇ ਦਿਲ ਵਿੱਚ ਵਸਿਆ ਹੋਇਆ ਹੈ, ਮੈਂ ਉਹ ਤੁਹਾਡੇ ਨਾਲ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਲੀਜ਼ ਇਹਨਾਂ ਚੀਜ਼ਾਂ ਤੇ ਤੁਸੀਂ ਹਮਲਾ ਮਾਰਨਾ ਹੈ, ਤੁਸੀਂ ਹੀ। ਜੇ ਮੈਂ ਆਪਣੇ ਫਰਜ਼ ਸੰਭਾਲਾਂ, ਤੁਸੀਂ ਆਪਣੇ, ਨਰੇਸ਼ ਜੀ ਆਪਣੇ, ਮੈਡਮ ਜੀ ਆਪਣੇ ਫਰਜ਼ ਨਿਭਾਉਣ। ਪਲੀਜ਼ ਇੱਕ ਮੁਹੱਬਤ ਦੀ ਲਹਿਰ ਪੈਦਾ ਕਰੋ ਇੱਕ ਦੂਏ ਨੂੰ। ਮਤਲਬ ਸੱਚ ਜਾਣੋ, ਤੁਸੀਂ ਸਵੇਰ ਨੂੰ ਵਾਕ ਤੇ ਜਾਂਦੇ ਹੋਵੋਗੇ, ਤੁਹਾਨੂੰ ਤੇ ਚੱਜ ਨਾਲ ਕੋਈ ਗੁੱਡ ਮਾਰਨਿੰਗ ਕਹਿਣ ਵਾਲਾ ਵੀ ਨਹੀਂ ਸਵੇਰ ਨੂੰ ਮਿਲਦਾ, ਕਿਉਂ ਸਾਡੇ ਪੈਸੇ 'ਚ ਟਿਕ ਟਿਕੀ ਲੱਗੀ ਆ। ਮੈਨੂੰ ਤਾਂ ਕਈ ਵਾਰੀ ਲੱਗਦਾ ਹੁੰਦਾ ਵੀ ਅਸੀਂ ਜੰਮੇ ਪੈਸੇ ਬਣਾਉਣ ਲਈ ਆ। ਹਾਂ ਠੀਕ ਆ, ਪੈਸੇ ਬਿਨਾਂ ਕੌਣ ਕਹਿੰਦਾ ਸਰਦਾ, ਮੈਂ ਕਦੋਂ ਕਹਿੰਦਾ ਪੈਸੇ ਨਾ ਬਣਾਓ, ਪਰ ਨਾਲ ਸਾਡੇ ਐਥੀਕਲ ਡਿਊਟੀਆਂ ਨੇ, ਸਾਡੇ ਇਨਸਾਨੀਅਤ ਫਰਜ਼ ਨੇ। ਜਿੱਥੇ ਵੀ ਕਿਤੇ ਸਾਨੂੰ ਮੌਕਾ ਮਿਲਦਾ ਤੇ ਉੱਥੇ ਸਾਨੂੰ ਜ਼ਰੂਰ ਕੋਸ਼ਿਸ਼ ਕਰਨੀ ਚਾਹੀਦੀ ਹੈ। ਪਰ ਇੰਨਾ ਕੁ ਮੈਂ ਤੁਹਾਡੇ ਨਾਲ ਕਹਿੰਦਾ ਮੈਂ ਖਿਮਾ ਦਾ ਜਾਚਕ ਹੋਊਂਗਾ ਵੀ ਜੇ ਤੁਸੀਂ ਅਸੀਂ ਇਸ ਨਾ ਪੱਖੀ ਸਮਾਜ ਨੂੰ ਹਾਂ ਪੱਖੀ ਸਮਾਜ ਵੱਲ ਨੂੰ ਨਾ ਤੋਰਿਆ, ਆਉਣ ਵਾਲਾ ਸਾਡਾ ਭਵਿੱਖ, ਜਿਹੜਾ ਸਾਡੇ ਬੱਚੇ ਜਿਨ੍ਹਾਂ ਲਈ ਤੁਸੀਂ ਦਿਨ ਰਾਤ ਟੁੱਟ ਕੇ ਮਰ ਰਹੇ ਹੋ, ਉਹਨਾਂ ਲਈ ਉਹ ਵਧੀਆ ਚੀਜ਼ ਨਹੀਂ ਹੋਏਗੀ। ਕਿਉਂਕਿ ਸਮਾਜ ਵਧੀਆ ਹੋਣਾ ਬਹੁਤ ਬਹੁਤ ਹੀ ਜ਼ਰੂਰੀ ਹੈ। ਫਿਲਪੀਨ ਦੇ ਵਿੱਚ ਦੋ ਹਜ਼ਾਰ ਤੇਰਾਂ ਦੇ ਵਿੱਚ ਹਰਕੇਨ ਆਇਆ ਸੀਗਾ। ਮੈਂ ਉਸ ਅੱਖੀਂ ਦੇਖਿਆ ਉਹ ਨੁਕਸਾਨ, ਲੱਖਾਂ ਹਜ਼ਾਰਾਂ ਲੋਕ ਮਰੇ। ਮੈਂ ਆਪ ਉੱਥੇ ਗਿਆ ਫਾਊਂਡੇਸ਼ਨ ਵੱਲੋਂ। ਮੇਰਾ ਉੱਥੇ ਆਪਣਾ ਇੱਕ ਸਕੂਲ ਹੈ, ਪੰਜ ਸੌ ਬੱਚੇ ਨੇ ਜਿਹੜੇ ਅਨਾਹਤ ਬੱਚੇ ਨੇ, ਜਿਨ੍ਹਾਂ ਦਾ ਕੋਈ ਮਾਂ-ਬਾਪ ਨਹੀਂ। ਉਹਨਾਂ ਦਿਨਾਂ ਦੇ ਵਿੱਚ ਮੈਂ ਬੱਚੇ ਆਪਣੇ ਮਾਂ-ਬਾਪ ਦੀਆਂ ਲਾਸ਼ਾਂ ਦੇ ਨਾਲ ਬੈਠੇ ਦੇਖੇ, ਉਹਨਾਂ ਨੂੰ ਗੋਦ 'ਚ ਲਿਆ, ਕਲਾਵੇ 'ਚ ਲਿਆ। ਅੱਜ ਉਹ ਇੱਕ ਵਧੀਆ ਮੁਕਾਮ ਤੇ ਪੜ੍ਹ ਰਹੇ ਨੇ। ਇਹਦੇ ਪਿੱਛੇ ਮੈਂ ਇਹ ਨਹੀਂ ਕਹਿ ਰਿਹਾ ਵੀ ਮੈਂ ਉਹ ਬਹੁਤ ਵਧੀਆ ਕਰ ਰਿਹਾ, ਮੈਂ ਆਪਣਾ ਫਰਜ਼ ਸੰਭਾਲ ਰਿਹਾ ਹਾਂ। ਜਦੋਂ ਇੱਥੇ ਸਾਡੇ ਜਿਹੜੇ ਫਾਊਂਡੇਸ਼ਨ ਹੈ, ਸਾਡੇ ਮੈਡੀਕਲ ਕੈਂਪ ਸਾਰਾ ਸਾਲ ਹੀ ਚੱਲਦੇ ਰਹਿੰਦੇ ਨੇ ਪੰਜਾਬ ਦੇ ਵਿੱਚ। ਕੱਲ੍ਹ ਨੂੰ ਵੀ ਮੈਡੀਕਲ ਕੈਂਪ ਹੈ ਸਾਡਾ। ਫਿਰ ਸਾਡੇ ਬੱਚੀਆਂ, ਅਨਾਹਤ ਬੱਚੀਆਂ ਜਿਹੜੀਆਂ ਨੇ, ਅਨਪ੍ਰਿਵਿਲੇਜ ਬੱਚੀਆਂ, ਉਹਨਾਂ ਦੀਆਂ ਸ਼ਾਦੀਆਂ, ਉਹਨਾਂ ਦੇ ਘਰ ਵਸਾਉਣੇ। ਚਾਰ ਸੌ ਤੀਹ ਦੇ ਕਰੀਬ ਮੈਂ ਬੱਚੀਆਂ ਆਪਣੇ ਘਰੋਂ ਡੋਲੀ, ਆਪਣੇ ਹੱਥੀਂ ਉਹਨਾਂ ਦੀ ਡੋਲੀ ਤੋਰ ਕੇ ਉਹਨਾਂ ਦੇ ਘਰ ਵਸਾਏ ਨੇ। ਇੱਕ ਗੱਲ ਮੈਨੂੰ, ਕਿਉਂਕਿ ਐਜੂਕੇਸ਼ਨ ਅਦਾਰਿਆਂ ਤੋਂ ਬਹੁਤ ਪਤਵੰਤੇ ਸੱਜਣ ਆਏ ਨੇ, ਮੈਂ ਇੱਕ ਗੱਲ ਤੁਹਾਨੂੰ ਜ਼ਰੂਰ ਨੌਲੇਜ 'ਚ ਲਿਆ ਦੇਣੀ ਚਾਹੁੰਦਾ ਕਿ ਸਾਡਾ ਪੰਜਾਬ ਭਵਨ ਦਾ ਪੰਜਾਬ ਦੀਆਂ ਸਾਰੀ ਯੂਨੀਵਰਸਿਟੀਆਂ ਦੇ ਨਾਲ, ਪੰਜਾਬ ਦੇ ਚਾਲੀ ਸਕੂਲਾਂ ਦੇ ਨਾਲ, ਹਿਮਾਚਲ ਯੂਨੀਵਰਸਿਟੀ ਤੋਂ ਲੈ ਕੇ ਕੁਰੂਕਸ਼ੇਤਰ ਯੂਨੀਵਰਸਿਟੀ, ਦਿੱਲੀ ਯੂਨੀਵਰਸਿਟੀ, ਪੰਜਾਬ ਯੂਨੀਵਰਸਿਟੀ ਲਾਹੌਰ ਨਾਲ, ਕੈਨੇਡਾ ਦੀਆਂ ਦੋ ਯੂਨੀਵਰਸਿਟੀਆਂ, ਇਹਨਾਂ ਨਾਲ ਐਮ ਓ you sign ਹੋਏ ਹੋਏ ਨੇ। ਹਿਮਾਚਲ ਪ੍ਰਦੇਸ਼ ਨਾਲ ਅਸੀਂ ਤਿੰਨ ਕੁ ਮਹੀਨੇ ਪਹਿਲਾਂ ਐਮ ਓ you sign ਕੀਤਾ। ਪਿਛਲੀ ਵਿਖੇ ਮਸਤੂਆਣਾ ਵਿੱਦਿਅਕ ਅਦਾਰਾ ਜਿਹੜਾ ਸੀ, ਉਹਨਾਂ ਨਾਲ ਐਮ ਓ you sign ਕੀਤਾ ਕਿ ਰਲ ਮਿਲ ਕੇ ਅਸੀਂ ਬਹੁਤ ਸਾਰੀ ਬੱਚੀਆਂ ਜਿਹੜੀਆਂ ਅਫੋਰਡ ਨਹੀਂ ਕਰਦੇ ਮਾਂ ਬਾਪ। ਕੱਲ੍ਹ ਮੈਨੂੰ ਇੱਕ ਮੈਸੇਜ ਆਇਆ ਵੀ ਬੱਚੀ ਨੇ ਇਕਾਨਵੇਂ ਪਰਸੈਂਟ ਮਾਰਕ ਲਏ ਨੇ, ਹੁਣ ਉਹ ਸਕੂਲ ਨਹੀਂ ਜਾਏਗੀ। ਕਿੱਡੀ ਮਤਲਬ ਡਰਾਉਣੀ ਚੀਜ਼ ਹੈ, ਇਕਾਨਵੇਂ ਪਰਸੈਂਟ ਬੱਚੀ ਨੇ ਮਾਰਕ ਲਏ ਤੇ ਹੁਣ ਐਜੂਕੇਸ਼ਨ ਨਹੀਂ ਲੈ ਪਾਊਗੀ ਕਿ ਉਹਦੇ ਕੋਲ ਫੀਸ ਨਹੀਂ ਹੈ। ਸੋ ਪਲੀਜ਼ ਜਿੰਨਾ ਕੁ ਤੁਹਾਡੇ ਕੋਲ ਹੁੰਦਾ, ਇੱਕ ਗੱਲ ਮੇਰੀ ਜ਼ਰੂਰ, ਮੈਂ ਆਮ ਆਲਰੇਡੀ ਉਹਨੂੰ ਦਿਲ 'ਚ ਵਸਾਇਆ ਹੋਇਆ ਹੈ, ਜੇ ਤੁਹਾਡੇ ਦੋ ਬੱਚੇ ਨੇ ਨਾ, ਤੁਸੀਂ ਪਾਲ ਰਹੇ ਹੋ, ਵਧੀਆ ਕਰ ਰਹੇ ਹੋ, ਮੰਨ ਲਓ ਕਿ ਵਾਹਿਗੁਰੂ ਨੇ ਤੁਹਾਨੂੰ ਤਿੰਨ ਦਿੱਤੇ, ਇੱਕ ਇੱਕ ਦੀ ਬਾਂਹ ਫੜ ਲਓ ਜਿਹਨੂੰ ਤੁਹਾਡੀ ਲੋੜ ਹੈ, ਮੈਂ ਗਰੰਟੀ ਕਰ ਸਕਦਾ ਉਹ ਵੀ ਪਲ ਜੂਗਾ, ਕੁਛ ਨਹੀਂ ਫਰਕ ਪੈਣਾ। ਜਾਂ ਇੱਕ ਦੂਏ ਲਫ਼ਜ਼ਾਂ 'ਚ ਇਹ ਕਹਿ ਲਓ ਵੀ ਜੇ ਤੁਸੀਂ ਸ਼ਾਮ ਨੂੰ ਚਾਰ ਰੋਟੀਆਂ ਖਾ ਕੇ ਸੌਂਦੇ ਹੋ, ਮੈਂ ਚਾਰ ਰੋਟੀਆਂ ਖਾ ਕੇ ਸ਼ਾਮ ਨੂੰ ਸੌਂਦਾ ਹੈ, ਤਾਂ ਮੈਂ ਸੋਸ਼ਲ ਵਰਕ ਕਰਦਾ, ਮੈਂ ਜ਼ਿਆਦਾ ਉੱਤੇ ਹੀ ਗੱਲ ਕਰ ਰਿਹਾ। ਜੇ ਮੈਂ ਤਿੰਨ ਰੋਟੀਆਂ ਕਰਦਾ ਸ਼ਾਮ ਨੂੰ ਖਾਣ ਲਈ, ਮੈਂ ਇਹਨੂੰ ਇੰਨਾ ਕੁ ਪਤਾ ਵੀ ਮੈਂ ਮਰ ਨਹੀਂ ਜਾਣਾ ਇੱਕ ਰੋਟੀ ਘਟਾਏ ਤੇ, ਹਾਲਾਂਕਿ ਮੇਰੀ ਸਰੀਰ ਸਮਾਂ ਵਧੀਆ ਹੋ ਜਾਏਗਾ, ਹਨਾ। ਆਪਾਂ ਖਾਈ ਜਾ ਰਹੇ ਖਾਈ ਜਾ ਰਹੇ ਹਾਂ। ਹੁਣ ਇੱਕ ਮਿੰਟ ਸੋਚ ਕੇ ਦੇਖੋ, ਆ ਦੋ ਢਾਈ ਸੌ ਲੋਕ ਤੁਸੀਂ ਬੈਠੇ ਹੋ, ਕੀ ਅੱਜ ਸ਼ਾਮ ਨੂੰ ਅਸੀਂ ਢਾਈ ਸੌ ਰੋਟੀ ਬਚਾ ਸਕਦੇ ਹਾਂ? ਯੈਸ, ਬਚਾ ਸਕਦੇ ਹਾਂ। ਕਿਉਂ ਨਹੀਂ? ਚੌਂ ਵਾਲਾ ਤਿੰਨ ਤੇ ਆ ਜਾਏ, ਤਿੰਨ ਵਾਲਾ ਦੋ ਤੇ ਆ ਜਾਏ, ਰਾਈਟ? ਹੁਣ ਉਹ ਢਾਈ ਸੌ ਰੋਟੀ ਜੇ ਕੋਈ ਤਿੰਨ ਵੀ ਖਾਓ ਤੇ ਅੱਸੀ ਲੋਕ ਹੋ ਗਏ, ਅੱਸੀਆਂ ਦਾ ਢਿੱਡ ਭਰ ਗਿਆ ਨਾ। ਸੋ ਪੁੰਨਦਾਨ ਕਰਨ ਦੇ ਬੜੇ ਛੋਟੇ ਛੋਟੇ ਤਰੀਕੇ ਨੇ। ਇਹ ਜ਼ਰੂਰੀ ਨਹੀਂ ਕਿ ਤੁਸੀਂ ਪੈਸੇ ਨਾਲ ਹੀ ਪੁੰਨਦਾਨ ਹੁੰਦਾ ਹੈ। ਕਿਸੇ ਬੱਚੇ ਨੂੰ ਉਹਨੂੰ ਦੋ ਤਿੰਨ ਦਿਨ ਉਹਦੇ ਕੋਲ ਬੈਠ ਕੇ ਉਹਨੂੰ ਡਾਇਰੈਕਸ਼ਨ ਦੇ ਦੇਣੀ, ਬੱਚਾ ਹੁਣ ਤੂੰ ਕਾਲਜ ਜਾਣਾ, ਤੂੰ ਆਹ ਸਬਜੈਕਟ ਤੇਰੇ ਲਈ ਵਧੀਆ ਨੇ, ਆਹ ਵਧੀਆ ਨਹੀਂ ਨੇ। ਕੀ ਇਹ ਪੁੰਨਦਾਨ ਨਹੀਂ ਗਾ? ਕਿਸੇ ਬਜ਼ੁਰਗ ਖੜੇ ਨੂੰ ਬਾਹੋਂ ਫੜ ਕੇ ਟ੍ਰੈਫਿਕ ਲਾਈਨ ਲੰਘਾਉਣਾ, ਕੀ ਇਹ ਪੁੰਨਦਾਨ ਨਹੀਂ ਗਾ? ਕਿਸੇ ਹਸਪਤਾਲ ਦੇ ਵਿੱਚ ਬਜ਼ੁਰਗ ਹੈ, ਉਹਨੂੰ ਛੇ ਮਹੀਨੇ ਹੋ ਗਏ, ਉਹਦੇ ਘਰ ਦੇ ਮਿਲਣ ਵੀ ਨਹੀਂ ਗਏ ਉਹਨੂੰ, ਜਾਓ ਪਲੀਜ਼ ਉਹਦੇ ਨਾਲ ਜਾ ਕੇ ਦੋ ਘੰਟੇ ਬਹਿ ਕੇ ਆਓ, ਉਹਦਾ ਚਿਹਰਾ ਵੇਖਿਓ ਦੋ ਘੰਟਿਆਂ ਬਾਅਦ, ਜਿਹਨੂੰ ਕੋਈ ਮਿਲਣ ਹੀ ਨਹੀਂ ਆਇਆ। ਇੰਨਾ ਹੀ ਪੁੱਛ ਲਓ ਕਿਹੜੇ ਪਿੰਡੋਂ ਆਇਆ, ਕਿੱਥੇ ਰਹਿਣਾ, ਕੀ ਕਰਦਾ ਸੀ। ਸੋ ਬਹੁਤ ਕੁਝ ਕਰਨ ਵਾਲਾ। ਮੈਂ ਗੱਲ ਨੂੰ ਕੰਕਲੂਡ ਕਰਦਾ, Please keep your eyes open. ਇਹ ਸਾਡਾ ਇਨਸਾਨੀਅਤ ਫਰਜ਼ ਹੈ। ਮੇਰੀ ਹੰਬਲ ਰਿਕੁਐਸਟ ਹੈ, ਝੁਕ ਜੋ ਜਿੰਨੇ ਕੁ ਝੁਕ ਹੁੰਦੇ ਜ਼ਿੰਦਗੀ ਸੁਖਾਲੀ ਹੋ ਜਾਏਗੀ। ਲਿਫ ਜੋ ਜਿੰਨੇ ਲਿਫ ਹੁੰਦਾ ਜ਼ਿੰਦਗੀ ਸੁਖਾਲੀ ਹੋ ਜਾਏਗੀ। ਸਾਡੀਆਂ ਜਿਹੜੀਆਂ ਧੌਣਾਂ ਦੇ ਵਿੱਚ ਕੀਲੇ ਅੜੇ ਹੋਏ ਨੇ ਨਾ, ਪਲੀਜ਼ ਕੱਢ ਦਿਓ। ਇਹ ਨਮਰਤਾ ਸਾਥ ਬੇਨਤੀ ਤੁਹਾਨੂੰ, ਸੁੱਖ ਦੀ ਨੀਂਦ ਸੌਵੋਗੇ। ਆਪਣੀਆਂ ਭੁੱਖਾਂ, ਮੰਗਾਂ, ਉਮੀਦਾਂ, ਆਸਾਂ, ਪਲੀਜ਼ ਰਿਕੁਐਸਟ ਆ, ਘਟਾ ਲਓ ਉਹਨਾਂ ਨੂੰ, ਬੜੇ ਸੁਖੀ ਹੋ ਜਾਓਗੇ ਤੁਸੀਂ। ਸੋ ਮੈਡਮ ਜੀ, ਇੰਨੀ ਕੁ ਗੱਲਾਂ ਨਾਲ, ਸੌਰੀ ਲੰਮਾ ਹੋ ਗਿਆ ਥੋੜ੍ਹਾ ਜਿਹਾ।
ਬਹੁਤ ਅੱਛਾ, ਬਹੁਤ ਅੱਛਾ, ਬਹੁਤ ਵਧੀਆ।
ਯਾ ਸੋ ਇਸ ਕਿਤਾਬ ਬਾਰੇ ਤਕਰੀਬਨ ਸਾਰਾ ਦੱਸ ਚੁੱਕੇ ਆ ਓਂਕਾਰ, ਸਾਡੀ ਟੀਮ ਦੇ ਮੈਂਬਰ ਮੈਡਮ ਜੀ ਹੋਣਾ। ਅਖੀਰਲੀ ਗੱਲ ਇਹ ਕਹਿੰਦਾ ਹੋਇਆ ਕਿ ਜਿੰਨੇ ਕੁ ਸਾਡੇ ਐਜੂਕੇਸ਼ਨ ਅਦਾਰਿਆਂ ਤੋਂ ਸਾਡੇ ਪਤਵੰਤੇ ਸੱਜਣ ਆਏ ਨੇ, ਮੈਨੂੰ ਤੇ ਆਸ ਹੋਣੀ ਚਾਹੀਦੀ ਆ, ਜਾਂ ਮੈਨੂੰ ਤੁਸੀਂ ਵਾਅਦਾ ਹੀ ਕਰ ਦਿਓ ਜਦੋਂ ਟਾਈਮ ਲੱਗਾ ਕਿ ਤੁਸੀਂ ਮਹੀਨੇ ਦੀ ਇੱਕ ਕਿਤਾਬ ਇਕੱਠੀ ਕਰੋ ਤੇ ਮੈਂ ਇੱਕ ਮਹੀਨੇ ਦੀ ਇੱਕ ਕਿਤਾਬ ਛਪਾ ਦਿਆ ਕਰੂੰਗਾ।
ਇੰਨੇ ਐਜੂਕੇਸ਼ਨ ਅਦਾਰੇ ਇੱਥੇ ਬੈਠੇ ਨੇ, ਮੋਹਰੀ ਬੈਠੇ ਨੇ, ਕਿਉਂ ਨਹੀਂ ਹੋਏਗਾ? ਮੈਂ ਬੱਚਿਆਂ ਨਾਲ ਵਾਅਦਾ ਕਰਦਾ, ਤੁਸੀਂ ਲਿਖਦੇ ਜਾਓ, ਅਸੀਂ ਛਪਾਉਂਦੇ ਜਾਵਾਂਗੇ। ਵਾਅਦਾ ਰੱਬ ਨੂੰ ਹਾਜ਼ਰ ਨਾਜ਼ਰ ਸਮਝ ਕੇ। ਸੋ ਆਈ ਮੇਰੀਆਂ ਦੁਆਵਾਂ ਤੁਹਾਨੂੰ ਸਾਰਿਆਂ ਨੂੰ, ਵਾਹਿਗੁਰੂ ਜੀ ਤੁਹਾਨੂੰ, ਅੱਲਾਹ ਤਾਲਾ ਜੀ, ਭਗਵਾਨ ਜੀ, ਉਹ ਸਾਰੇ ਇੱਥੇ ਹੀ ਨੇ, ਆਪਣੇ ਨਾਲ ਹੀ ਨੇ, ਤੁਹਾਨੂੰ ਤਰੱਕੀਆਂ ਦੇਵੇ, ਤੰਦਰੁਸਤੀਆਂ ਦੇਵੇ, ਪਰ ਮੁਹੱਬਤੀ ਸੁਭਾਅ ਦੇਵੇ। ਬੋਲਾਂ 'ਚ ਮਿਠਾਸ ਪਾ ਲਓ ਦੋਸਤੋ, ਜੇ ਜ਼ਿੰਦਗੀ ਜੀਣੀ ਹੈ ਤੇ ਜ਼ਿੰਦਗੀ ਜਿੱਤਣੀ ਹੈ। ਐਵੇਂ ਉਖੜੀ ਕੁਹਾੜੀ ਵਾਂਗੂ ਕਦੀ ਕਿਸੇ ਦੇ ਗਲ ਪੈ ਜਾਣਾ, ਕਦੀ ਕਿਸੇ ਦੇ ਗਲ ਪੈ ਜਾਣਾ, ਬਿਨਾਂ ਹੀ ਗੱਲੋਂ ਉਲਾਮੇ ਹੀ ਦੇਈ ਜਾਂਦੇ, ਤੂੰ ਮੈਨੂੰ ਬੁਲਾਇਆ ਨਹੀਂਗਾ, ਤੂੰ ਮੈਨੂੰ ਪਾਣੀ ਨਹੀਂ ਪੁੱਛਿਆ। ਉਹ ਭਾਈ, ਉੱਠ ਕੇ ਪਾਣੀ ਆਪ ਪੀ ਲਓ। ਉਹ ਨਹੀਂ ਬੁਲਾਇਆ ਤਾਂ ਉਹਨੂੰ ਖੁਦ ਬੁਲਾ ਲਓ, ਕੀ ਫਰਕ ਪਏਗਾ? What's make a difference in actually? ਜਿੱਤੇ ਹੋਏ ਲੋਕ ਸਦਾ ਹਾਰੇ ਹੋਏ ਹੁੰਦੇ ਨੇ। ਜਦੋਂ ਮਰਜ਼ੀ ਤੁਸੀਂ ਉਹ ਪਤਾ ਕਰ ਲਓ, ਤੁਹਾਨੂੰ ਲੱਗਣਾ ਆ ਵੀ ਉਹ ਜਿੱਤੇ ਨੇ। So thank you very much. I, I pray for your happy life. God bless everybody. Thank you very much.